ਦੋਸਤੋ, ਇੱਕ ਵੀਡੀਓ ਕਵਰ ਕੀਤੀ ਆ ਪਿੰਡ ਕਿਰਤੋਵਾਲ, ਛੋਟੀ ਕਿਰਤੋਵਾਲ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ, ਹਰੀਕੇ ਪੱਤਣ ਦੇ ਬਿਲਕੁਲ ਲਾਗੇ ਪਿੰਡ, ਵੱਡੇ ਸਭਰਾ ਪਿੰਡ ਇਥੋਂ ਥੋੜੀ ਦੂਰੀ ਤੇ ਆ। ਲਾਡੀ ਦੇ ਕੋਲ ਆਏ ਆ ਦੋਸਤੋ, ਵਪਾਰ ਲੈਣ ਦਾ ਕੰਮ ਆ। ਦੋ ਮੱਝਾਂ ਵਿਖਾਈਆਂ ਅੱਜ ਤੁਹਾਨੂੰ ਆਪਾਂ, ਇੱਕ ਝੋਟੀ ਦੂਜਾ ਸੂਆ ਸੂਈ ਹੈ, ਪੂਰੇ ਵੱਡੇ ਹਾਈਟ ਕੱਦ ਵਿੱਚ ਮੁਰਾ ਬਰੀਡ ਦੀ। ਇੱਕ ਨੀਲੀ ਰਾਵੀ ਦੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਗੱਭਣ ਆ, ਠੀਕ ਆ ਜੀ, ਤਿਆਰੀ ਤੇ ਆ। ਲਾਡੀ, ਕੀ ਹਾਲ ਜੇ?
ਹਾਂਜੀ ਸੰਧੂ ਸਾਹਿਬ, ਵਧੀਆ, ਠੀਕ ਠਾਕ, ਓਕੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਲਾਡੀ ਵੀਰੇ, ਇਹ ਜਿਹੜੀ ਮੱਝ ਆਪਾਂ ਦਿਖਾ ਰਹੇ ਹਾਂ, ਸੂਆ ਤੁਸੀਂ ਦੱਸਿਆ ਵੀ ਤੀਜਾ ਇਹ ਸੂਣ ਵਾਲੀ ਆ।
ਹਾਂਜੀ, ਤੀਜਾ ਸੂਆ ਸੂਣਾ।
ਤੇ ਦਿਨ ਸਮਾਂ ਹਜੇ ਇੱਕ ਹਫ਼ਤਾ ਦੱਸਿਆ ਵੀ ਲੈ ਜਾਊਗੀ।
ਹਫਤਾ ਦਿਨ ਖੜੂਗੀ, 7-8 ਦਿਨ ਖੜੂਗੀ। ਹਾਲੇ ਲੇਵੇ ਦੀ ਬਹੁਤ ਜ਼ਿਆਦੀ ਬਣਦੀ ਆ, ਹੋਰ ਬਣੂਗੀ।
ਠੀਕ ਹੈ ਵੀਰੇ।
ਹਾਂਜੀ।
ਐ ਨੂੰ ਲਾਡੀ ਭਰਾ ਤੋਰ ਕੇ ਦਿਖਾ ਦਿਆ ਜੇ। ਸੋ ਦੋਸਤੋ, ਤੀਜਾ ਸੂਆ ਸੂਣ ਦੀ ਤਿਆਰੀ ਸਮਝੋ ਤੁਸੀਂ, 6-7 ਕੁ ਦਿਨ ਹਜੇ ਕਰਮਾਂ ਵਾਲੀ ਲੈ ਜਾਊਗੀ। ਪਤਲਾ ਪਿੰਡਾ, ਬਾਕੀ ਮੁੱਠੀ ਮੁੱਠੀ ਥਣ ਆ, ਨਾ ਵੱਧ ਤੇ ਨਾ ਹੀ ਘੱਟ, ਮੁੱਠੀ ਮੁੱਠੀ ਥਣ ਆ। ਬਾਕੀ ਨੀਲੀ ਰਾਵੀ ਦੇ ਵਿੱਚ ਚਲੋ ਇਹੋ ਜਿਹਾ ਥਣ ਵੀ ਬੜਾ ਘੱਟ ਲੱਭਦਾ। ਸੋ ਇਹ ਅਡਰ ਦੀ ਕੁਆਲਿਟੀ ਆ। ਬੈਕ ਸਾਈਡ ਤੋਂ ਤੁਸੀਂ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ। 6-7 ਕੁ ਦਿਨ ਦਾ ਹਜੇ ਸਮਾਂ ਬਾਕੀ ਆ। ਸੋ ਡਿਮਾਂਡ ਇਹਦੀ ਦੋਸਤੋ 90 92 ਹਜ਼ਾਰ ਕੁਝ ਵੀ ਕਰਾ ਲਓ, ਇਹ 85,000 ਦੇ ਵੀਰਾਂ ਦਾ ਵੀ ਦੇਣੀ ਆ। 85,000 ਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਚਲੋ ਖੁਸ਼ੀ ਨਾਲ ਮਾਣ ਤਾਣ ਦਾ ਵੀ ਜ਼ਰੂਰ ਕਰਾਂਗੇ ਆਪਾਂ ਕਿਸੇ ਵੀ ਸੱਜਣ ਦੇ ਘਰ ਆਏ ਦਾ। ਬਾਕੀ ਲੇਵੇ ਦੀ ਸਾਫ ਸੁਥਰੀ ਆ। ਗੱਬਣ ਜਿਹੜੀ ਇਹ ਮੱਝ ਦਿਖਾ ਰਹੇ ਤੇ ਭਾਰ ਪਿੱਛੇ ਦੀ ਜਿਹੜੀ ਵੀਰਾਂ ਦਾ ਵੀ ਆਪਣੀ ਤਸੱਲੀ ਗਰੰਟੀ ਆ। ਸੋ ਕਿਸੇ ਰਕਮ ਦਾ ਪਿੱਛਾ ਭਾਰ ਨਾ ਹੋਊਗਾ, ਤਿੱਪਣ ਇੱਕ ਨੰਬਰ ਹੋਊਗੀ, ਠੀਕ ਆ ਜੀ, ਉਹ ਤੁਸੀਂ ਵੀ ਤਸੱਲੀ ਕਰ ਲੈਣੀ ਆ। ਜਿਹੜੇ ਮੇਰੇ ਭਰਾ ਚਲੋ ਵੀ ਆਨਲਾਈਨ ਸੌਦਾ ਕਰਦੇ ਆ, ਉਹਨਾਂ ਨੂੰ ਜ਼ਰੂਰ ਦੱਸਣੀ ਗੱਲ ਬਣਦੀ ਆ ਵੀ ਕੋਈ ਕਿਸੇ ਰਕਮ ਦੀ ਭਾਰ ਪਿੱਛੇ ਦੀ ਮੁਸ਼ਕਲ ਨਹੀਂ। ਸੋ ਅੱਜ ਇਹ ਦੋ ਹੀ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ, ਠੀਕ ਆ ਜੀ। ਫੁੱਲ ਵੀਡੀਓ ਵੀ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰ ਦਿਆਂਗੇ। ਇੱਕ ਆਹ ਜਿਹੜੀ ਝੋਟੀ ਤੁਸੀਂ ਦੇਖ ਰਹੇ ਜੇ, 15 16 ਸਰੀ ਆ, ਦੂਜਾ ਸੂਆ ਸੂਈ ਆ, ਮਗਰ ਕੱਟਾ ਮੇਲ ਕਾਫ ਆ, ਕੱਲ ਦੀ ਸੂਈ ਆ, ਦੋ ਚਵਾਈਆਂ ਇਹਦੀਆਂ ਹੁਣ ਤੱਕ ਹੋ ਗਈਆਂ ਨੇ। ਬਾਕੀ ਬੌਲੇ ਬੋਲੇ ਦੀ ਚੰਗੀ ਸਟਾਰਟਿੰਗ ਕੀਤੀ ਆ। ਅਡਰ ਦੀ ਕੁਆਲਿਟੀ ਤੁਸੀਂ ਵੇਖੋਗੇ, ਓਨਾ ਹੀ ਗਾਂਹ ਓਨਾ ਹੀ ਪਛਾਂ। ਬਾਕੀ ਮੁੱਲ ਦੀ ਗੱਲ ਕਰ ਲਈਏ, 1,30,000 ਦੀ ਮੁੱਲ ਆ, ਡਿਮਾਂਡ ਆ, 1,25,000 ਦੀ ਮਿਲ ਜੂਗੀ। ਉਹਦੇ ਵਿੱਚੋਂ ਵੀ 2000 ਮਾਣ ਤਾਨ ਆ, 1,23,000 ਦੀ ਤੁਹਾਨੂੰ ਇਹ ਝੋਟੀ ਮਿਲ ਜੂਗੀ, ਦੂਜਾ ਸੂਆ ਸੂਈ। ਧੰਨਵਾਦ ਜੀ।